ਹਮੇਸ਼ਾ ਪੰਜਾਬ ਦਿਲਜੀਤ ਨੂੰ ਸਪੋਰਟ ਕਰਦਾ ਹੈ ਤੇ ਦਿਲਜੀਤ ਪੰਜਾਬ ਦੇ ਨਾਲ ਹੈ।
ਤੁਸੀਂ ਇਮੋਸ਼ਨਲ ਹੋ ਜਾਂਦੇ ਹੋ ਇਹ ਗੱਲ ਕਰਦੇ। ਮੈਂ ਸਮਝ ਸਕਦਾ ਇਹ ਜਜ਼ਬਾਤ ਹੈ, ਇਹ ਇਮੋਸ਼ਨ ਹੈ ਇਹਨਾਂ ਦਾ। ਚੜ੍ਹਦੀ ਕਲਾ 'ਚ ਰਹਿਣਾ ਆਪਾਂ ਚੜ੍ਹਦੀ ਕਲਾ ਵਾਲੇ ਆ ਸਾਰੇ। ਦਿਲਜੀਤ ਭਾਜੀ ਨੇ ਤੁਹਾਡੀ ਡਿਊਟੀ ਲਾਈ, ਤੁਸੀਂ ਸਪੈਸ਼ਲੀ ਆਏ ਹੋ, ਕੀ ਕੀ ਤੁਸੀਂ ਕਰ ਰਹੇ ਹੋ?
भाई हम सिर्फ यहाँ पे हैं, करवाने वाले एक परमात्मा अपने आप करवा रहा है। बस हम यहाँ आ गए, हमारी तरफ से सेवा लेनी थी परमात्मा को, मुझे बस इतना ही पता है।
ਇਹ ਭੈਣ ਦੀਆਂ ਅੱਖਾਂ 'ਚ ਜਦੋਂ ਅੱਥਰੂ ਦੇਖੇ ਨਾ ਔਰ ਪਤਾ ਲੱਗਿਆ ਕਿ ਦਿਲੋਂ ਕੰਮ ਕਰਨਾ ਚਾਹ ਰਹੇ, ਔਰ ਇਹਨੇ ਕਿਹਾ ਕਿ ਮੈਂ ਗਰਾਊਂਡ ਜ਼ੀਰੋ 'ਤੇ ਪਾਣੀ 'ਚ ਵੀ ਜਾਵਾਂਗੀ, ਜਿੱਥੇ ਵੀ ਜਾਣਾ ਪਿਆ ਮੈਂ ਤੁਹਾਡੇ ਨਾਲ ਜਾਵਾਂਗੀ, ਨਹੀਂ ਤੇ ਇੰਨੇ ਇੰਟੀਰੀਅਰ ਦੇ ਵਿੱਚ ਘਰ ਮਤਲਬ ਆਉਣਾ ਬਹੁਤ ਔਖਾ ਬਾਈ ਜੀ।
ਪੰਜਾਬ ਦਿਲਜੀਤ ਨਾਲ ਹੈ ਤਾਂ ਫਿਰ ਦਿਲਜੀਤ ਵੀ ਪੰਜਾਬ ਨਾਲ ਹੈ।
ਬਸ ਇਹੀ, ਬਸ ਇਮੋਸ਼ਨ ਇਹੀ ਸੀ, ਇਹੀ ਇਮੋਸ਼ਨ ਦਿਲਜੀਤ ਜੀ ਵੱਲੋਂ ਵੀ ਆ, ਦਿਲਜੀਤ ਦੋਸਾਂਝ ਵੱਲੋਂ ਵੀ ਇਹੀ ਇਮੋਸ਼ਨ ਆ ਕਿ ਜਿੰਨੇ ਕੁ ਸਾਡੇ ਤੋਂ ਹੋਊਗਾ ਅਸੀਂ ਖੜ੍ਹੇ ਹਾਂ, because Punjab ਨੇ ਹਮੇਸ਼ਾ ਸਪੋਰਟ ਕੀਤੀ ਆ। ਜਿੰਨੇ ਕੁ ਜੁਟਕਾ ਸਾਡੇ ਤੋਂ ਹੋਊਗਾ ਅਸੀਂ ਨਾ।
ਹੜ੍ਹਾਂ ਦਾ ਪਾਣੀ ਨੀਵਾਂ ਹੋਣ ਤੋਂ ਬਾਅਦ ਵੱਡੀ ਪੰਜਾਬ ਦੇ ਵਿੱਚ ਸਮੱਸਿਆ ਬਣੀ ਹੈ ਕਿ ਲੋਕਾਂ ਦੇ ਘਰ ਢਹੇ, ਪਸ਼ੂ ਮਰੇ, ਉਹਦਾ ਨੁਕਸਾਨ ਜਿਹੜਾ ਹੁਣ ਹੌਲੀ-ਹੌਲੀ ਪਤਾ ਲੱਗ ਰਿਹਾ ਹੈ। ਪਰ ਬਹੁਤ ਥਾਵਾਂ ਤੇ ਜਿਹੜੇ ਬੰਨ੍ਹ ਹੈ ਉਹ ਢਹਿਣ ਕਰਕੇ ਪਾਣੀ ਗਾਂਹ ਨਿਕਾਸ ਹੋਇਆ ਤਾਂ ਹੜ੍ਹ ਆਏ ਔਰ ਕਈ ਥਾਂ ਤੇ ਸੜਕਾਂ ਰੁੜ ਗਈਆਂ। ਅਸੀਂ ਇਸ ਵੇਲੇ ਦੀਨਾਨਗਰ ਇਲਾਕੇ ਦੇ ਵਿੱਚ ਪਿੰਡ ਚਿੱਟੀ ਫਰੀਦਪੁਰ ਕਲੋਨੀ ਦੇ ਨੇੜੇ ਖੜ੍ਹੇ ਹਾਂ। ਇਹ ਪਿੱਛੇ ਮੇਰੇ ਜੋ ਸੜਕ ਹੈ ਟਾਂਡਾ ਤੇ ਦੀਨਾਨਗਰ ਨੂੰ ਜਾਂਦਾ ਹੈ ਔਰ ਇਹਦੇ ਪਿੱਛੇ ਜੇਕਰ ਤੁਸੀਂ ਦੇਖੋਗੇ ਤਾਂ ਇਹ ਸੜਕ ਬਹੁਤ ਵੱਡਾ ਪਾੜ ਜਿਹੜਾ ਪਿਆ, ਕਈ ਫੁੱਟ ਦਾ ਇਹ ਪਾੜ ਪਿਆ, ਜਿਹੜੀ ਸੜਕ ਇਹ ਟੁੱਟ ਗਈ ਹੈ। ਇੱਥੋਂ ਪਾਣੀ ਦੀ ਨਿਕਾਸੀ ਜਿਹੜੀ ਹੈ ਉਹ ਹੋਈ, ਇੱਧਰ ਖੱਬੇ ਹੱਥ ਤੇ ਸਾਰਾ ਜਿਹੜਾ ਹੜ੍ਹ ਆਇਆ ਔਰ ਵੱਡੀ ਗੱਲ ਹੈ ਕਿ ਇਹ ਕਨੈਕਸ਼ਨ ਟੁੱਟੇ ਹੈ। ਇੱਥੇ ਇਸ ਵੇਲੇ ਕੁਝ ਦੇਰ ਪਹਿਲਾਂ ਹੁਣ ਅਰਦਾਸ ਕੀਤੀ ਗਈ ਹੈ ਗਲੋਬਲ ਸਿੱਖ ਸੰਸਥਾ ਦੇ ਵੱਲੋਂ ਔਰ ਸਾਂਝ ਫਾਊਂਡੇਸ਼ਨ, ਗਲੋਬਲ ਸਿੱਖਸ ਅਮਰਪ੍ਰੀਤ ਸਿੰਘ ਹੋਣੇ, ਸਾਂਝ ਫਾਊਂਡੇਸ਼ਨ ਦਿਲਜੀਤ ਦੋਸਾਂਝ ਹੋਣਾ ਦੀ ਜਿਹੜੀ ਸੰਸਥਾ ਹੈ ਔਰ ਸੋਨਾਲੀ ਸਿੰਘ ਹੋਣੇ ਇੱਥੇ ਆਏ ਨੇ। ਐਡਮਿਨਿਸਟ੍ਰੇਸ਼ਨ ਤੋਂ ਵੀ ਜਸਪਿੰਦਰ ਸਿੰਘ ਸਾਹਿਬ ਸਾਡੇ ਨਾਲ, SDM ਸਾਹਿਬ ਨੇ ਇੱਥੋਂ ਦੇ, ਉਹ ਮੌਜੂਦ ਹੋਏ ਸੀਗੇ ਇੱਥੇ ਔਰ ਇੰਸਪੈਕਸ਼ਨ ਹੋਈ। ਦੋਨਾਂ ਸੰਸਥਾਵਾਂ ਨੇ ਮਿਲ ਕੇ ਜੁਆਇੰਟ ਫੈਸਲਾ ਲਿਆ ਕਿ ਪੰਜਾਬ 'ਚ ਸਿਰਫ ਇਹ ਹੀ ਨਹੀਂ, ਹੋਰ ਬਹੁਤ ਥਾਂ ਤੇ ਜਿੱਥੇ ਜਿੱਥੇ ਪੋਸੀਬਲ ਹੋਊਗਾ ਇਹਨਾਂ ਵੱਲੋਂ ਜਾਣਾ, ਇਹ ਜਾ ਕੇ ਜਿੱਥੇ ਕੋਈ ਬੰਨ੍ਹ ਪੂਰਨਾ ਹੈ ਜਾਂ ਸੜਕ ਜਿਹੜੀ ਹੈ ਉਹ ਕਿਤੇ ਧੱਸ ਗਈ ਹੈ ਜਾਂ ਉਹਨੂੰ ਠੀਕ ਕਰਨਾ ਹੈ, ਤਾਂ ਇਹ ਕਾਰਜ ਆਰੰਭਣ ਵਾਸਤੇ ਕੁਝ ਦੇਰ ਪਹਿਲਾਂ ਅਰਦਾਸ ਕੀਤੀ ਗਈ ਹੈ। ਦਿਲਜੀਤ ਹੋਣਾ ਦੀ ਪੂਰੀ ਟੀਮ ਵੀ ਹੈ। ਮੈਂ ਅਮਰਪ੍ਰੀਤ ਸਿੰਘ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੂੰਗਾ। ਅਮਰਪ੍ਰੀਤ ਜੀ, ਇਸ ਪ੍ਰੋਜੈਕਟ ਬਾਰੇ ਕਿਵੇਂ ਜ਼ਿਹਨ ਦੇ ਵਿੱਚ ਆਇਆ ਔਰ ਇਹ ਕਿਵੇਂ ਸ਼ੁਰੂਆਤ ਕੀਤੀ ਹੈ?
ਜੈਨ ਦੇ ਵਿੱਚ ਘਰ ਤਾਂ ਕਿਉਂਕਿ ਪਹਿਲੇ ਦਿਨ ਤੋਂ ਹੀ ਇਸੇ ਹੀ ਇਲਾਕਿਆਂ ਦੇ ਵਿੱਚ ਘਰ ਕਿਸ਼ਤੀਆਂ ਲੈ ਕੇ ਅਸੀਂ ਲੋਕਾਂ ਨੂੰ ਐਮਰਜੈਂਸੀ ਰਿਲੀਫ ਤੇ ਰੈਸਕਿਊ ਦੇ ਕੰਮ ਕੀਤੇ ਸੀ। ਸੋ ਕੱਲ੍ਹ ਜਦੋਂ ਸਾਡੀ ਮੀਟਿੰਗ ਹੋਈ ਪਹਿਲਾਂ ਸਾਂਝ ਫਾਊਂਡੇਸ਼ਨ ਸੋਨਾਲੀ ਮੈਮ ਦੇ ਨਾਲ, ਤੇ ਸਾਡੀ ਕੋਸ਼ਿਸ਼ ਸੀ ਕਿ ਅਸੀਂ ਹਰ ਇੱਕ ਇਲਾਕੇ ਦੇ ਵਿੱਚ ਘਰ ਪਹਿਲਾਂ ਵਿਜ਼ਿਟ ਕਰੀਏ ਔਰ ਫਿਰ ਇੱਕ ਜਿਹੜਾ ਸਾਂਝਾ ਪਲਾਨ ਹੈ ਉਹ ਸਾਹਮਣੇ ਲੈ ਕੇ ਆਈਏ ਸੰਗਤ ਦੇ। ਤੇ ਕੱਲ੍ਹ ਅਸੀਂ ਪਹਿਲਾਂ ਜਿਹੜਾ ਰਮਦਾਸ ਏਰੀਆ ਸੀਗਾ, ਜਿੱਥੇ ਹਜੇ ਵੀ ਪਾਣੀ ਖੜ੍ਹਾ ਹੈ, ਔਰ ਟਰੈਕਟਰ ਦੇ ਰਾਹੀਂ ਕੋਸ਼ਿਸ਼ ਕੀਤੀ ਕਿਸ਼ਤੀ, ਬਟ ਪਾਣੀ ਕਾਫੀ ਨੀਚੇ ਆ ਚੁੱਕਿਆ ਸੀ, ਟਰੈਕਟਰ ਦੇ ਰਾਹੀਂ ਸਾਨੂੰ ਜਾ ਕੇ ਉੱਥੇ ਐਮਰਜੈਂਸੀ ਰਿਲੀਫ ਦੇਣਾ ਪਿਆ। ਔਰ ਅੱਜ ਅਸੀਂ ਪੂਰਾ ਦਿਨ ਅਸੈਸਮੈਂਟ ਦਾ ਰੱਖਿਆ ਸੀ ਕਿ ਜਿੱਥੋਂ ਹੁਣ ਬਿਲਕੁਲ ਪਾਣੀ ਨਿਕਲ ਚੁੱਕਿਆ ਔਰ ਐਕਚੁਅਲ ਜਿਹੜਾ ਲੋਸ ਹੈ ਉਹ ਇੱਥੋਂ ਪਤਾ ਲੱਗਣਾ ਸ਼ੁਰੂ ਹੋਣਾ।
ਜੀ।
ਸੋ ਪਾਣੀ ਦੇ ਉੱਪਰ ਤਾਂ ਤੁਸੀਂ ਕਿਸ਼ਤੀਆਂ ਚਲਾ ਰਹੇ ਹੋ, ਬਟ ਨੀਚੇ ਜਦੋਂ ਪਾਣੀ ਨਿਕਲ ਜਾਣਾ, ਬਿਮਾਰੀਆਂ ਕੀ ਫੈਲਣੀਆਂ, ਗਾਰਾ ਕਿੰਨਾ ਪਿਆ। ਔਰ ਆਹ ਦੇਖੋ ਤੁਸੀਂ, ਹੁਣ ਮੈਨੂੰ ਲੱਗਦਾ ਕਿ ਅੱਜ 2 ਦਿਨ ਬਾਅਦ ਮੈਂ ਧੁੱਪ ਦੇਖ ਰਿਹਾ ਤੇ ਸਾਰਾ ਦਿਨ ਮੀਂਹ ਪਈ ਜਾ ਰਹੇ ਨੇ, ਘਰ ਆਪਣੇ ਬੈੱਡ, ਗੱਦੇ ਸਾਰਾ ਕੁਝ ਸੁੱਕਣੇ ਪਾਇਆ, ਕੱਪੜੇ ਬਾਹਰ ਖਿਲਰੇ ਹੋਏ ਨੇ। ਸੋ ਆਪਣੇ ਪੁਲੀਆਂ ਦੇ ਉੱਤੇ ਟੈਂਟ ਲਗਾ ਕੇ, ਤਰਪਾਲਾਂ ਲਗਾ ਕੇ ਲੋਕ ਰਹਿ ਰਹੇ ਨੇ। ਸੋ ਇਹ ਐਕਚੁਅਲ ਲੋਸ ਹੈ। ਸੋ ਸਾਡੀ ਕੋਸ਼ਿਸ਼ ਸੀ ਕਿ ਅਸੀਂ ਜਿਹੜਾ ਕੰਮ ਇਨੀਸ਼ੀਏਟ ਕਰੀਏ, ਬਾਕੀ ਤਾਂ ਟੀਮਾਂ ਲੱਗੀਆਂ ਹੋਈਆਂ ਨੇ, ਇੰਨੇ ਵੋਲੰਟੀਅਰ ਸਾਡੇ ਗਰਾਊਂਡ ਜ਼ੀਰੋ 'ਤੇ ਕੰਮ ਕਰ ਰਹੇ ਨੇ, ਬਟ ਇਹ ਕੰਮ ਦੀ ਜਿਹੜੀ ਸ਼ੁਰੂਆਤ ਸੀ, ਅਸੀਂ ਧੰਨਵਾਦ ਕਰਦੇ ਹਾਂ ਦਿਲਜੀਤ ਭਾਜੀ ਦਾ, ਸੋਨਾਲੀ ਮੈਮ ਦਾ, ਸਾਂਝ ਫਾਊਂਡੇਸ਼ਨ ਦੀ ਪੂਰੀ ਟੀਮ ਦਾ ਵੀ ਇਹਨਾਂ ਦੀ ਇੰਨੀ ਵੱਡੀ ਟੀਮ ਸਾਡੇ ਨਾਲ ਐਸੋਸੀਏਟ ਹੋਈ ਹੈ। ਔਰ ਇਹੀ ਇੱਕ ਮਤਲਬ ਕਹਿੰਦੇ ਨੇ ਕਿ ਹੱਥ ਜੁੜੇ ਨੇ ਔਰ ਅਸੀਂ ਇਕੱਲਾ ਕੋਈ ਵੀ ਨਹੀਂ ਕੁਛ ਕਰ ਸਕਦਾ। ਸੋ ਜਦ ਤੱਕ ਕਿਸੇ ਨੂੰ ਸਾਥ ਨਾ ਮਿਲੇ, ਔਰ ਇਹ ਸਾਥ ਦੇ ਨਾਲ ਹੀ ਅੱਜ ਪੰਜਾਬ ਦੁਬਾਰਾ ਖੜ੍ਹਾ ਹੋਣ ਦੀ ਤਾਦਾਦ ਦੇ ਵਿਚਕਾਰ ਹੈਗਾ। ਔਰ ਇਹ ਵਿਸ਼ਵਾਸ ਹੈ ਕਿ ਸ਼ਾਇਦ ਇਕੱਠੇ ਮਿਲ ਕੇ, ਇਹ ਨਹੀਂ ਕਿ ਆਰਗੇਨਾਈਜੇਸ਼ਨ, SDM ਸਾਹਿਬ ਨੂੰ ਫੋਨ ਕੀਤਾ, SDM ਸਾਹਿਬ ਕਹਿੰਦੇ ਐਡਮਿਨਿਸਟ੍ਰੇਸ਼ਨ ਦੀ ਕੋਈ ਵੀ ਹੈਲਪ ਚਾਹੀਦੀ ਹੈ, ਕੋਈ ਵੀ ਪੇਪਰ ਵਰਕ ਹੈ, ਕੋਈ ਵੀ ਪਰਮਿਸ਼ਨਸ ਨੇ, ਇਹਨਾਂ ਨੇ ਮੌਕੇ 'ਤੇ XEN ਸਾਹਿਬ ਨੂੰ ਵੀ ਬੁਲਾਇਆ।
ਹੂੰ ਹੂੰ
ਸੋ ਇਹੀ ਸਪੋਰਟ ਹੈ, ਸਰਕਾਰਾਂ ਦੀ ਵੀ ਸਪੋਰਟ ਹੋਵੇ, ਐਡਮਿਨਿਸਟ੍ਰੇਸ਼ਨ ਦੀ ਸਪੋਰਟ ਹੋਵੇ, ਜਿਹੜੇ ਜਿਨ੍ਹਾਂ ਕੋਲੇ ਗਰਾਊਂਡ ਦਾ ਤਜਰਬਾ ਹੈ ਔਰ ਜਿਹੜੇ ਫਾਈਨੈਂਸ਼ੀਅਲੀ ਸਪੋਰਟ ਕਰਨਾ ਚਾਹੁੰਦੇ ਨੇ, ਇਹ ਇੱਕ ਨੈਟਵਰਕ ਹੁੰਦਾ, ਇਹ ਟੀਮ ਵਰਕ ਹੈ।
ਹੂੰ
ਸੋ ਅਸੀਂ ਇੱਕ ਟੀਮ ਵਰਕ ਦੇ ਤਰ੍ਹਾਂ ਸਾਂਝ ਫਾਊਂਡੇਸ਼ਨ, Global Sikhs, administration, ਹੋਰ ਵੀ ਜਿਹੜੇ ਲੋਕਲ ਲੈਵਲ 'ਤੇ ਸਰਪੰਚ ਲੈਵਲ 'ਤੇ ਜਿਹੜੇ ਕੰਮ ਕਰ ਰਹੇ ਨੇ, ਜਿਨ੍ਹਾਂ ਨੂੰ ਹੋਰ ਇੰਟੀਰੀਅਰ ਇਲਾਕਿਆਂ ਦਾ ਪਤਾ, ਅਸੀਂ ਸਾਰੇ ਨਾਲ ਮਿਲ ਕੇ ਕੰਮ ਕਰ ਰਹੇ ਹਾਂ। ਸੋ ਇਹ ਇੱਕ ਇਨੀਸ਼ੀਏਟ ਕੀਤਾ ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਔਰ ਇਹ ਡਿਟੇਲ ਦੇ ਵਿੱਚ ਘਰ ਘਰ ਟੁੱਟੇ ਹੋਏ ਨੇ ਔਰ ਡਿਟੇਲ 'ਚ ਅਸੀਂ ਪੂਰੀ ਲਿਸਟਾਂ ਬਣਾਉਣੀਆਂ ਸ਼ੁਰੂ ਕਰਤੀਆਂ, ਰਿਪੋਰਟਿੰਗ ਸਿਸਟਮ ਸਟਾਰਟ ਕਰਤਾ, ਪਿੰਡ ਬਾਏ ਪਿੰਡ ਜਾਵਾਂਗੇ ਔਰ ਜੋ ਜੋ ਰਿਪੋਰਟਸ ਹੋਣਗੀਆਂ ਉੱਦਾਂ ਹੀ ਅਸੀਂ ਇਹ ਪ੍ਰੋਜੈਕਟ ਨੂੰ ਅੱਗੇ ਵਧਾਵਾਂਗੇ।
ਸੋਨਾਲੀ ਜੀ, ਵੈਸੇ ਤੁਸੀਂ ਘੱਟ ਬੋਲਦੇ ਹੋ ਮੈਨੂੰ ਪਤਾ, ਪਰ ਥੋੜ੍ਹੀ ਜਿਹੀ ਡਿਟੇਲ ਦੇ ਦਿਓ। ਤੁਸੀਂ ਦਿਲਜੀਤ ਭਾਜੀ ਨੇ ਤੁਹਾਡੀ ਡਿਊਟੀ ਲਾਈ, ਤੁਸੀਂ ਸਪੈਸ਼ਲੀ ਆਏ ਹੋ, ਕੀ ਕੀ ਤੁਸੀਂ ਕਰ ਰਹੇ ਹੋ?
भाई, हम सिर्फ यहाँ पे हैं, करवाने वाले एक परमात्मा अपने आप करवा रहा है। बस हम यहाँ आ गए, हमारी तरफ से सेवा लेनी थी परमात्मा को, मुझे बस इतना ही पता है। ਬਾਕੀ ਜਿੱਦਾਂ ਜਿੱਦਾਂ ਹੁਕਮ ਹੁੰਦਾ ਜਾਊਗਾ ਅਸੀਂ ਕਰਦੇ ਰਹਿਣਾ।
ਔਰ ਇਹਨਾਂ ਦੇ ਨਾਲ ਮਿਲ ਕੇ ਕਰ ਰਹੇ ਹੋ Global Sikhs ਤੇ?
ਹਾਂਜੀ, ਔਨ ਗਰਾਊਂਡ ਭਾਜੀ ਦੀ ਟੀਮ ਸਾਨੂੰ ਸਪੋਰਟ ਕਰ ਰਹੀ ਆ ਤੇ ਐਗਜ਼ੀਕਿਊਸ਼ਨ ਦੇ ਵਿੱਚ, because ਅਸੀਂ ਤਾਂ ਹੁਣ ਨਵਾਂ ਹੀ ਸ਼ੁਰੂ ਕੀਤਾ ਸੀ ਤੇ ਭਾਜੀ ਵੱਲੋਂ ਬਹੁਤ ਹੈਲਪ ਹੋਈ, ਭਾਜੀ ਨੇ ਬਹੁਤ ਸਪੋਰਟ ਕੀਤਾ ਤੇ ਐਡਮਿਨਿਸਟ੍ਰੇਸ਼ਨ the we thank you, ਤੁਸੀਂ ਵੀ ਸਾਡੇ ਨਾਲ ਖੜ੍ਹੇ ਆ, ਸਾਡੀ Thank you ਭਾਜੀ, ਬਸ ਇੰਨਾ ਹੀ।
ਨਹੀਂ ਨਹੀਂ ਨਹੀਂ, we are thank.
ਔਰ ਤੁਸੀਂ ਇੱਕ ਅਨਾਉਂਸਮੈਂਟ ਹੈ ਕਿ 10 ਪਿੰਡਾਂ ਨੂੰ ਅਡਾਪਟ ਕਰ ਰਹੇ ਹੋ ਔਰ ਬਾਕੀ ਕੰਮ ਵੀ ਨਾਲ ਨਾਲ ਚੱਲਦੇ ਜਾ ਰਹੇ ਤੁਹਾਡੇ।
ਭਾਜੀ, ਜਿੰਨਾ ਕੁ ਹੋਊਗਾ ਸਾਡੇ ਤੋਂ, ਆਪਾਂ ਇਕੱਠੇ ਕਰਨਾ ਹੈ ਸਾਰੇ ਨੇ। ਤੇ ਜੇ ਕਿਸੇ ਪਿੰਡ ਦੇ ਵਿੱਚ ਲੋੜ ਆ, ਕਿਸੇ ਦਾ ਘਰ ਰੀਬਿਲਡ ਕਰਨਾ ਆ, ਜਿਵੇਂ ਹੁਣ ਇਹ ਵੀ ਰੀਬਿਲਡ ਕਰਨਾ, ਜਿੰਨਾ ਕਿ ਸਾਡੇ ਤੋਂ ਹੋਊਗਾ ਸਾਰੇ ਬ੍ਰਦਰਸ ਦੇ ਨਾਲ ਮਿਲ ਕੇ, ਇੰਟੈਂਸ਼ਨ ਇਹੀ ਆ।
ਤੁਸੀਂ ਮੈਨੂੰ ਇਹ ਗੱਲ ਕਹੀ ਸੀ ਕਿ ਪੰਜਾਬ ਦਿਲਜੀਤ ਨਾਲ ਹੈ, ਤਾਂ ਫਿਰ ਦਿਲਜੀਤ ਵੀ ਪੰਜਾਬ ਨਾਲ ਹੈ।
ਬਸ ਇਹੀ, ਬਸ ਇਮੋਸ਼ਨ ਇਹੀ ਸੀ ਕਿ ਹਮੇਸ਼ਾ ਪੰਜਾਬ ਦਿਲਜੀਤ ਨੂੰ ਸਪੋਰਟ ਕਰਦਾ ਹੈ ਤੇ ਦਿਲਜੀਤ ਪੰਜਾਬ ਦੇ ਨਾਲ ਹੈ।
ਤੁਸੀਂ ਇਮੋਸ਼ਨਲ ਹੋ ਜਾਂਦੇ ਹੋ ਇਹ ਗੱਲ ਕਰਦੇ। ਮੈਂ ਸਮਝ ਸਕਦਾ ਇਹ ਜਜ਼ਬਾਤ ਹੈ, ਇਹ ਇਮੋਸ਼ਨ ਹੈ ਇਹਨਾਂ ਦਾ। ਚੜ੍ਹਦੀ ਕਲਾ 'ਚ ਰਹਿਣਾ ਆਪਾਂ ਚੜ੍ਹਦੀ ਕਲਾ ਵਾਲੇ ਆ ਸਾਰੇ।
ਔਰ ਇਮੋਸ਼ਨ ਵੀ ਚੜ੍ਹਦੀ ਕਲਾ ਵਾਲਾ।
ਹਾਂ,
ਇਹ ਇਮੋਸ਼ਨ ਵੀ ਚੜ੍ਹਦੀ ਕਲਾ ਵਾਲਾ, ਐਵੇਂ ਕਿਸੇ ਦੇ ਅੱਖਾਂ 'ਚ ਅੱਥਰੂ ਨਹੀਂ ਭਰਦੇ। ਔਰ ਮੈਂ ਇਹ ਨਹੀਂ ਕਿ ਅੱਜ, ਮੈਂ ਜਦੋਂ ਪਹਿਲੇ ਦਿਨ ਇਹਨਾਂ ਨੂੰ ਮਿਲਿਆ, ਜਦੋਂ ਗੱਡੀ 'ਚ ਅਸੀਂ ਬੈਠੇ ਔਰ ਮੈਂ ਸਿਰਫ ਇਹਨਾਂ ਨੂੰ ਦੱਸ ਰਿਹਾ ਸੀ ਕਿ ਅਸੀਂ ਪਿਛਲੇ ਹਫਤੇ 'ਚ ਕੀਤਾ ਕੀ ਹੈ, ਔਰ ਇਹ ਭੈਣ ਦੀਆਂ ਅੱਖਾਂ 'ਚ ਜਦੋਂ ਅੱਥਰੂ ਦੇਖੇ ਨਾ, ਔਰ ਪਤਾ ਲੱਗਿਆ ਕਿ ਦਿਲੋਂ ਕੰਮ ਕਰਨਾ ਚਾਹ ਰਹੇ। ਔਰ ਇਹਨਾਂ ਨੇ ਕਿਹਾ ਕਿ ਮੈਂ ਗਰਾਊਂਡ ਜ਼ੀਰੋ 'ਤੇ ਪਾਣੀ 'ਚ ਵੀ ਜਾਵਾਂਗੀ, ਜਿੱਥੇ ਵੀ ਜਾਣਾ ਪਿਆ ਮੈਂ ਤੁਹਾਡੇ ਨਾਲ ਜਾਵਾਂਗੀ, ਨਹੀਂ ਤੇ ਇੰਨੇ ਇੰਟੀਰੀਅਰ ਦੇ ਵਿੱਚ ਘਰ ਮਤਲਬ ਆਉਣਾ ਬਹੁਤ ਔਖਾ ਬਾਈ ਜੀ, ਬਹੁਤ ਔਖਾ।
ਬਹੁਤ ਜ਼ਿਆਦਾ।
ਇਹੀ ਇਮੋਸ਼ਨ ਦਿਲਜੀਤ ਜੀ ਵੱਲੋਂ ਵੀ ਆ, ਦਿਲਜੀਤ ਦੋਸਾਂਝ ਵੱਲੋਂ ਵੀ ਇਹੀ ਇਮੋਸ਼ਨ ਆ ਕਿ ਜਿੰਨੇ ਸਾਡੇ ਤੋਂ ਹੋਊਗਾ ਅਸੀਂ ਖੜ੍ਹੇ ਹਾਂ, because Punjab ਨੇ ਹਮੇਸ਼ਾ ਸਪੋਰਟ ਕੀਤੀ ਆ, ਜਿੰਨੇ ਕੁ ਜੁਟਕਾ ਸਾਡੇ ਤੋਂ ਹੋਊਗਾ ਅਸੀਂ ਨਾ।
Thank you so much. ਤੁਸੀਂ, ਮੈਂ ਸਮਝ ਸਕਦਾ ਔਖਾ ਹੈ ਤੁਹਾਡੇ ਵਾਸਤੇ। ਪਲੀਜ਼ ਤੁਸੀਂ ਇਹ ਇਮੋਸ਼ਨ ਇਹਨੂੰ ਦਿਲ 'ਚ ਰੱਖੋ, ਸਾਰਾ ਪੰਜਾਬ ਦਿਲਜੀਤ ਨਾਲ ਹੈ ਤੇ ਦਿਲਜੀਤ ਅੱਜ ਇਸ ਕਰਕੇ ਪੰਜਾਬ ਨਾਲ ਹੈ ਹਮੇਸ਼ਾ ਹੀ। Thank you. SDM ਸਾਹਿਬ, ਤੁਸੀਂ ਥੋੜ੍ਹਾ ਜਿਹਾ ਇਸ ਬਾਰੇ ਦੱਸ ਦਿਓ ਕਿ ਕੀ ਪ੍ਰੋਸੈਸ ਰਹੂਗਾ, ਔਰ ਕਿਉਂਕਿ ਟੈਕਨੀਕੈਲਿਟੀ ਸਰਕਾਰੀ ਹੁੰਦੀਆਂ ਜਾਂ ਸਿਰਫ ਇੱਕ ਵਾਰੀ ਇਹ ਬੇਸਿਕ ਬੰਨ ਲਾ ਦੇਣਗੇ ਜਾਂ ਤੁਹਾਡੀ ਸਪੋਰਟ ਰਹੂਗੀ?
ਸੋ ਬੇਸਿਕਲੀ ਫਸਟਲੀ ਅਸੀਂ ਥੈਂਕਫੁਲ ਹਾਂ to Global Sikh and Sanjh Foundation, because ਜਦੋਂ ਅਸੀਂ ਅਸੈਸ ਕਰ ਰਹੇ ਸੀਗੇ, ਵੀ ਗੋਟ ਟੂ ਨੋ, ਹਾਲੇ ਤੱਕ ਅਸੀਂ ਜਿਹੜੇ ਬਰੀਚਿਸ ਲੱਭ ਪਾਏ ਆ, ਵੀ ਨੋ ਕਿ 14 ਬਰੀਚਿਸ ਨੇ। ਸਾਡੀ ਅਸੈਸਮੈਂਟ ਹਾਲੇ ਵੀ ਔਨ ਗਰਾਊਂਡ ਚੱਲ ਰਹੀ ਹੈ ਵਿਦ ਰਿਸਪੈਕਟ ਟੂ ਬਰੀਚਿਸ ਤੇ ਬਾਕੀ
14 ਸਿਰਫ ਜਿਹੜੇ ਤੁਹਾਡੇ ਜੁਰਿਸਡਿਕਸ਼ਨ ਚ ਆਉਂਦੇ।
ਬਿਲਕੁਲ ਜੀ, ਬਿਲਕੁਲ, ਜੋ ਇੱਥੇ ਨੇ, ਹਾਂਜੀ। ਸੋ ਇਹ ਬਰੀਚਿਸ ਪੂਰੇ ਕਰਨ ਲਈ ਮਤਲਬ ਐਡਮਿਨਿਸਟ੍ਰੇਸ਼ਨ ਨੇ ਮਕੌੜੇ ਕੰਮ ਸ਼ੁਰੂ ਕੀਤਾ ਹੋਇਆ ਇਸ ਵਕਤ, ਬਟ 14 ਤੱਕ ਅਸੀਂ ਪਹੁੰਚਣਾ, it will take a time, it is taking a time, and we also, ਅਸੀਂ ਵੀ ਚਾਹੁੰਦੇ ਹਾਂ ਕਿ ਛੇਤੀ ਤੋਂ ਛੇਤੀ ਕੰਮ ਮੁਕੰਮਲ ਹੋਵੇ, and we are really thankful ਕਿ ਜਦੋਂ ਇੱਦਾਂ ਦੀਆਂ ਸੰਸਥਾਵਾਂ ਜੋ ਟੈਕਨੀਕਲ ਕੰਮ ਵੀ ਆਪਣੇ ਸਿਰ ਮੱਥੇ ਲੈ ਕੇ, ਜਿਵੇਂ ਕਿ ਗਲੋਬਲ ਸਿੱਖ ਫਾਊਂਡੇਸ਼ਨ ਹੋ ਗਈ, ਸਾਂਝ ਫਾਊਂਡੇਸ਼ਨ, ਦੇ ਅਪਰੋਚਡ ਕਿ we want to work, ਤੇ ਵੀ ਵਰ ਲਾਈਕ ਕਿ ਮਤਲਬ we want R ਜਿਹੜਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ ਜਾਂ ਜਿਹੜੀ ਇੱਥੇ ਹੈਗੀ ਹੈ, ਛੇਤੀ ਤੋਂ ਛੇਤੀ ਪੂਰਿਆ ਜਾ ਸਕੇ। ਸੋ ਇਹਦੇ ਲਈ ਮਲਟੀਪਲ ਹੈਂਡਸ ਜੇ ਫੰਕਸ਼ਨ ਕਰਨਗੇ ਤਾਂ ਆਪਾਂ ਛੇਤੀ ਤੋਂ ਛੇਤੀ will be able to achieve What we want basically, back to normal life, back to normalcy. ਤਾਂ ਉਹਦੇ ਲਈ we are really thankful and ਉਹਦੇ ਲਈ ਜੋ ਵੀ ਸਪੋਰਟ ਐਡਮਿਨਿਸਟ੍ਰੇਸ਼ਨ ਵੱਲੋਂ ਚਾਹੀਦੀ ਹੋਗੀ, ਰਾਦਰ ਜੋ ਐਡਮਿਨਿਸਟ੍ਰੇਸ਼ਨ ਇਹਨਾਂ ਨੂੰ ਟੈਕਨੀਕਲੀ, ਜਿਵੇਂ ਸਾਡੇ ਐਕਸੀਅਨ ਸਾਹਿਬ ਵੀ ਇੱਥੇ ਆਏ ਹੋਏ ਨੇ, we have called him ਕਿ so that we can make assessment that what is ਕੀ ਕੀ ਕੰਮ ਇੱਥੇ ਕਰਨੇ ਨੇ, ਚਾਹੇ ਉਹ ਲੈਂਡ ਫਿਲਿੰਗ ਦਾ ਹੈਗਾ, ਚਾਹੇ ਉਹ ਬਾਕੀ ਹੋਰ ਤਰੀਕੇ ਦੀਆਂ ਰਿਕੁਆਇਰਮੈਂਟਸ ਹੈਗੀਆਂ, ਤਾਂ ਕਿ ਆਪਾਂ ਇਹੋ ਜਿਹੀਆਂ ਜਿਹੜੀਆਂ ਬਰੀਚਸ ਨੇ ਇਹਨਾਂ ਨੂੰ ਆਪਾਂ ਫਿਲ ਕਰ ਸਕੀਏ। ਤਾਂ ਉਹਦੇ ਲਈ ਜੋ ਵੀ ਸਪੋਰਟ ਹੋਊਗੀ, administration is with them. They are with the administration, then why should administration like be at their back foot? We are there with them, with the teams, and they are with us.
Thank you, thank you so much.
Thank
ਇਸ ਤੋਂ ਇਲਾਵਾ ਸਰ, ਅਜੇ ਗਰਦੌਰੀਆਂ ਜ਼ਮੀਨਾਂ ਦੀਆਂ, ਉਹ ਲੰਬਾ ਪ੍ਰੋਸੈਸ ਹੈ ਹਾਲੇ?
So right now let the water get out of the fields ਤੇ ਆਪਾਂ ਗਿਰਦਾਵਰੀਆਂ, because ਹਾਲੇ if we look at the assessment that has to be done, right now we are just dealing with the disaster ਜਿਹੜਾ ਅਸੀਂ ਰਿਲੀਫ ਐਂਡ ਰੈਸਕਿਊ ਦੇ ਵਿੱਚ ਲੱਗੇ ਹੋਏ ਹਾਂ।
ਜੀ
ਸੋ ਨੈਕਸਟ ਸਟੈਪ will be ਗਿਰਦਾਵਰੀ and that will be done.
ਉਹ ਨੈਕਸਟ step ਹੈ।
ਹਾਂਜੀ।
Thank you so much sir. ਔਰ ਅਮਰਪ੍ਰੀਤ ਹੋਣਾ ਬਾਰੇ ਮੈਨੂੰ ਕੱਲ ਕੋਈ ਕਹਿ ਰਿਹਾ ਸੀਗਾ ਕਿ ਇਹਨਾਂ ਦੀ ਵੀਡੀਓ ਪਾ ਕੇ ਕਿਸੇ ਨੇ ਗੀਤ ਲਾਇਆ ਕਿ ਸ਼ੇਰਾ ਉੱਠ ਜ਼ਰਾ ਫਿਰ ਉਹੀ ਜਲਵਾ ਦਿਖਾ ਆਪਣਾ। ਇਹ ਉਸੇ ਲੈਅ ਦੇ ਵਿੱਚ ਕੰਮ ਕਰ ਰਹੇ ਆ। ਇਸ ਗੱਲ ਲਈ ਪੰਜਾਬ ਧੰਨਵਾਦੀ ਹੈ ਤੁਹਾਡਾ ਕਿ ਤੁਸੀਂ ਉਵੇਂ ਹੀ ਮਿਹਨਤ ਕਰ ਰਹੇ ਹੋ ਜਿਵੇਂ ਹਮੇਸ਼ਾ ਕਰਦੇ ਸੀ।
ਇਹ ਤਾਂ ਮੈਨੂੰ ਮੇਰੀ ਟੀਮ ਨੇ ਜਦੋਂ ਲਾਈਕ ਆਈ ਨਾ ਨਿਊਜ਼ 'ਤੇ, ਜਦੋਂ ਨਿਊਜ਼ ਮੈਂ ਦੇਖ ਰਿਹਾ ਸੀ ਤਾਂ ਟੀਮ ਦਾ ਮੈਸੇਜ ਆਇਆ ਕਿ ਭਾਜੀ ਕੀ ਕਰਨਾ? ਮੈਂ ਕਿਹਾ ਨਹੀਂ, ਅਸੀਂ ਡਿਜ਼ਾਸਟਰ ਦੇ ਵਿੱਚ ਘਰ ਨਹੀਂ ਜਾਣਾ। ਸ਼ਾਇਦ ਤੁਹਾਡੇ ਨਾਲ ਵੀ ਮੇਰੀ ਗੱਲ ਹੋਈ ਸੀ। ਸੋ ਮੈਂ ਕਿਹਾ ਨਹੀਂ, ਸਾਡੇ ਕੋਲ ਰਿਸੋਰਸਿਸ ਨਹੀਂ ਹੈਗੇ ਯਾਰ, ਅਸੀਂ ਕਿੱਦਾਂ ਕੀ ਕਰ ਪਾਵਾਂਗੇ, ਕੁਛ ਨਹੀਂ ਕਰ ਸਕਦੇ ਜੋ ਅਸੀਂ ਪਹਿਲਾਂ ਇੰਨੇ ਵੱਡੇ ਵੱਡੇ ਪੱਧਰ 'ਤੇ ਕਰਕੇ ਆਏ ਹਾਂ। ਸੋ ਇਹ ਵੀ ਨਹੀਂ ਸੀ ਸੋਚਿਆ ਕਿ ਦਿਲਜੀਤ ਭਾਈ ਦੀ ਟੀਮ ਨਾਲ ਆ ਕੇ ਕਹੇਗੀ ਕਿ ਸ਼ੇਰੋ ਖੜ੍ਹੇ ਹੋਵੋ ਦੁਬਾਰਾ, ਅਤੇ ਅਸੀਂ ਨਾਲ ਖੜ੍ਹੇ ਹਾਂ, ਅਤੇ ਅੱਜ ਪੰਜਾਬ ਦਾ ਮਾਣ ਸਾਡਾ ਸਾਡੇ ਨਾਲ ਖੜ੍ਹਾ। ਇਹ ਮਹਾਰਾਜ ਦਾ ਜਿਹੜਾ ਵਰਤਾਰਾ ਵਰਤ ਰਿਹਾ ਨਾ, ਮਤਲਬ ਇਹ ਮੇਰੇ ਲਈ ਵੀ ਬਹੁਤ ਵੱਡੀ ਇਮੋਸ਼ਨਲ ਘੜੀ ਹੈ। ਸੋ ਸ਼ੁਕਰ ਹੈ ਜੀ, ਸਾਰਿਆਂ ਦਾ ਧੰਨਵਾਦ। ਅਸੀਂ ਗਰਾਊਂਡ ਜ਼ੀਰੋ 'ਤੇ ਪਹਿਲਾਂ ਹੀ ਗਰਾਊਂਡ ਜ਼ੀਰੋ 'ਤੇ ਰਹੇ ਹਾਂ ਸਾਲਾਂ ਭਰ, ਪਿਛਲੇ 15 ਸਾਲਾਂ ਤੋਂ, ਅੱਜ ਵੀ ਗਰਾਊਂਡ ਜ਼ੀਰੋ 'ਤੇ ਖੜ੍ਹੇ।